ਤੇਰਾਂ ਦਸੰਬਰ ਨੂੰ ਲੋਕ ਸਭਾ ਦੇ ਵਿੱਚ ਸਿਕਿਉਰਿਟੀ ਬ੍ਰੀਚ ਹੁੰਦੀ ਹੈ। ਪਾਰਲੀਮੈਂਟ ਦੀ ਬਿਲਡਿੰਗ ਦੇ ਅੰਦਰ ਤੇ ਬਾਹਰ ਦੋਵੇਂ ਥਾਵਾਂ ਦੇ ਉੱਤੇ ਪ੍ਰਦਰਸ਼ਨ ਕੀਤਾ ਜਾਂਦਾ ਹੈ, ਗੈਸ ਕੈਨਿਸਟਰਸ ਖੋਲ੍ਹੇ ਜਾਂਦੇ ਨੇ ਔਰ ਇਸ ਦੇ ਉੱਤੇ ਖਾਸਾ ਪ੍ਰਦਰਸ਼ਨ ਦੇਖਣ ਨੂੰ ਮਿਲਦਾ, ਭਾਵੇਂ ਲੋਕ ਸਭਾ ਦੇ ਅੰਦਰ ਹੋਵੇ, ਭਾਵੇਂ ਲੋਕ ਸਭਾ ਦੇ ਬਾਹਰ ਹੋਵੇ। ਔਰ ਉਸ ਦਾ ਆਫਟਰਮੈਥ ਵੀ ਹੁਣ ਹਰ ਕੋਈ ਦੇਖਦਾ ਪਿਆ, ਕਿਸ ਤਰ੍ਹਾਂ ਪ੍ਰਦਰਸ਼ਨ ਵਿਰੋਧੀ ਪਾਰਟੀਆਂ ਵੱਲੋਂ ਕੀਤਾ ਗਿਆ ਔਰ ਜਿਹੜੀ ਕੇਂਦਰ ਸਰਕਾਰ ਹੈ, ਜਿਹੜੀ ਸੱਤਾਧਾਰੀ ਪਾਰਟੀ ਹੈ, ਉਸ ਵੱਲੋਂ ਕੀ ਕੀਤਾ ਗਿਆ, ਉਹ ਵੀ ਹਰ ਕਿਸੇ ਨੇ ਦੇਖਿਆ। ਪਰ ਇਸ ਤੋਂ ਇਲਾਵਾ ਉਹ ਮੁੱਖ ਕਾਰਨ ਕਿਹੜੇ ਸੀਗੇ ਕਿ ਇਹ ਸਿਕਿਉਰਿਟੀ ਬ੍ਰੀਚ ਹੋਂਦ ਵਿੱਚ ਆਇਆ? ਉਹ ਕਿਹੜੇ ਕਾਰਨ ਨੇ ਕਿ ਸਿਕਿਉਰਿਟੀ ਬ੍ਰੀਚ ਵਾਪਰਿਆ ਅਸਲ ਦੇ ਵਿੱਚ? ਉਹ ਕੀ ਕਾਰਨ ਸੀ ਕਿ ਚਾਰ ਲੋਕ, ਜਿਨ੍ਹਾਂ ਦੇ ਵਿੱਚੋਂ ਦੋ ਲੋਕਸਭਾ ਦੇ ਅੰਦਰ ਛਾਲਾਂ ਮਾਰਦੇ ਕੁੱਦਦੇ ਲੰਘ ਗਏ ਔਰ ਅੰਦਰ ਹੀ ਗੈਸ ਕੈਨਿਸਟਰਸ ਖੋਲ੍ਹ ਲਏ, ਔਰ ਉਹ ਕਿਹੜੇ ਕਾਰਨ ਸੀ ਕਿ ਭਾਵੇਂ ਉਹ ਪਾਰਲੀਮੈਂਟ ਦੇ ਬਾਹਰ ਹੀ ਸਹੀ, ਪਰ ਉੱਥੇ ਵੀ ਗੈਸ ਕੈਨਿਸਟਰਸ ਖੋਲ੍ਹ ਦਿੱਤੇ ਗਏ? ਹੁਣ ਨਵੇਂ ਤੱਥ ਸਾਹਮਣੇ ਆ ਰਹੇ ਨੇ। ਇਹਨਾਂ ਤੱਥਾਂ ਦੇ ਵਿੱਚ ਹੈਰਾਨ ਕਰ ਦੇਣ ਵਾਲੇ ਉਹ ਖੁਲਾਸੇ ਨੇ ਜਿਹੜੇ ਨਵੇਂ ਪਾਰਲੀਮੈਂਟ ਨਾਲ ਜੁੜੇ ਹੋਏ ਨੇ। ਇੱਥੇ ਇਹ ਤੱਥਾਂ ਨੂੰ ਜਾਣਨ ਤੋਂ ਪਹਿਲਾਂ ਇਹ ਵੀ ਦੱਸ ਦਈਏ ਕਿ ਜਦੋਂ ਨਵੇਂ ਪਾਰਲੀਮੈਂਟ ਨੂੰ ਲੈ ਕੇ ਚਰਚਾਵਾਂ ਵਧੀਆਂ ਸੀ, ਜਦੋਂ ਨਵੇਂ ਪਾਰਲੀਮੈਂਟ ਨੂੰ ਲੈ ਕੇ, ਇਸ ਦੇ ਇਨੌਗਰੇਸ਼ਨ ਨੂੰ ਲੈ ਕੇ ਚਰਚਾਵਾਂ ਵਧੀਆਂ ਸੀ, ਉਸ ਵੇਲੇ ਇਹ ਗੱਲਾਂ ਕੀਤੀਆਂ ਜਾ ਰਹੀਆਂ ਸੀ ਕਿ ਨਵੀਂ ਪਾਰਲੀਮੈਂਟ ਬਿਲਡਿੰਗ ਦੇ ਵਿੱਚ ਆਰਟੀਫਿਸ਼ੀਅਲ ਇੰਟੈਲੀਜੈਂਸ ਹੋਵੇਗੀ, ਨਵੀਂ ਪਾਰਲੀਮੈਂਟ ਬਿਲਡਿੰਗ ਦੇ ਵਿੱਚ ਸਿਕਿਉਰਿਟੀ ਚੋਟੀ ਦੀ ਹੋਵੇਗੀ, ਟੌਪ ਮੋਸਟ ਸਿਕਿਉਰਿਟੀ ਇੱਥੇ ਵਰਤੀ ਜਾਵੇਗੀ, ਯਾਨੀ ਕਿ ਇਹੋ ਜਿਹੀ ਸਿਕਿਉਰਿਟੀ ਜਿਹੜੀ ਸ਼ਾਇਦ ਪੁਰਾਣੇ ਪਾਰਲੀਮੈਂਟ ਦੇ ਵਿੱਚ ਕਦੀ ਸੋਚੀ ਵੀ ਨਹੀਂ ਜਾ ਸਕਦੀ ਸੀ, ਉਹ ਨਵੇਂ ਪਾਰਲੀਮੈਂਟ ਦੇ ਵਿੱਚ ਹੋਂਦ ਵਿੱਚ ਆਵੇਗੀ। ਪਰ ਉਸ ਵੇਲੇ ਇਸ ਮਾਮਲੇ ਦੇ ਉੱਤੇ, ਇਸ ਬਿਆਨ ਦੇ ਉੱਤੇ, ਉਹ ਸਾਰੇ ਬਿਆਨ ਜਿਹੜੇ ਅਖਬਾਰਾਂ ਦੇ ਵਿੱਚ ਉਸ ਵੇਲੇ ਮਈ ਮਹੀਨੇ ਦੇ ਵਿੱਚ ਛਪੇ ਸੀ, ਉਹਨਾਂ ਦੇ ਉੱਤੇ ਇੱਕ ਵੱਡਾ ਕਾਂਟਾ ਵੱਜ ਗਿਆ ਜਦੋਂ ਜਦੋਂ ਗੈਸ ਕੈਨਿਸਟਰਸ ਲੋਕਸਭਾ ਦੇ ਵਿੱਚ ਖੋਲ੍ਹੇ ਗਏ ਨੇ ਤੇ ਉੱਥੇ ਸਮੋਕ ਅਲਾਰਮਸ ਹੀ ਐਕਟੀਵੇਟ ਨਹੀਂ ਕੀਤੇ ਗਏ, ਯਾਨੀ ਕਿ ਐਕਟੀਵੇਟ ਹੋਏ ਨਹੀਂ, ਉਹ ਸੈਂਸ ਹੀ ਨਹੀਂ ਕੁਝ ਕੀਤਾ। ਯਾਨੀ ਕਿ ਜਾਂ ਤਾਂ ਸਮੋਕ ਅਲਾਰਮਸ ਉੱਥੇ ਸੀ ਹੀ ਨਹੀਂ, ਔਰ ਜੇ ਸੀ ਤਾਂ ਉਹ ਸਮੋਕ ਡਿਟੈਕਟ ਹੀ ਨਹੀਂ ਕਰ ਸਕੇ। ਫਿਰ ਇਹੋ ਜਿਹੀ ਆਰਟੀਫਿਸ਼ੀਅਲ ਇੰਟੈਲੀਜੈਂਸ ਦਾ ਮਤਲਬ ਕੀ ਰਹਿ ਜਾਂਦਾ? ਔਰ ਇਸ ਦੇ ਨਾਲ ਨਾਲ ਕੁਝ ਤੱਥ ਇਹ ਵੀ ਸਾਹਮਣੇ ਆਏ ਨੇ। ਦ ਟ੍ਰਿਬਿਊਨ ਨੇ ਆਪਣੀ ਇਸ ਰਿਪੋਰਟ ਦੇ ਵਿੱਚ ਇਹ ਵੀ ਲਿਖਿਆ ਹੈ ਕਿ ਵੱਡੇ ਪੱਧਰ ਦੇ ਉੱਤੇ ਸਟਾਫ ਸ਼ਾਰਟੇਜ ਜਿਹੜੀ ਹੈ ਨਜ਼ਰ ਆਈ ਹੈ, ਚਾਲੀ ਫੀਸਦੀ ਸਟਾਫ ਸ਼ਾਰਟੇਜ ਨਜ਼ਰ ਨਜ਼ਰ ਆਈ ਹੈ, ਜਿਸ ਦੇ ਚੱਲਦੇ ਸਟਾਫ ਦੀ ਗਿਣਤੀ ਜਿਹੜੀ ਹੈ ਉਹ ਦੋ ਸੌ ਤੀਹ ਦੱਸੀ ਜਾ ਰਹੀ ਹੈ। ਦੋ ਸੌ ਤੀਹ ਦੀ ਗਿਣਤੀ ਦੇ ਨਾਲ ਉਸ ਐਸਪੈਕਟ ਦੇ ਉੱਤੇ ਕੰਮ ਨਹੀਂ ਕੀਤਾ ਗਿਆ ਜਿਸ ਐਸਪੈਕਟ ਤੇ ਕੰਮ ਹੋਣਾ ਚਾਹੀਦਾ ਸੀਗਾ। ਨਾ ਸਿਰਫ ਆਰਟੀਫਿਸ਼ੀਅਲ ਇੰਟੈਲੀਜੈਂਸ, ਇੱਥੇ ਮੈਨ ਪਾਵਰ ਦੀ ਵੀ ਲੋੜ ਸੀ, ਪਰ ਮੈਨ ਪਾਵਰ ਸ਼ਾਰਟੇਜ ਸੀ। ਜੇ ਸਟਾਫ ਦੀ ਗੱਲ ਚੱਲਦੀ ਪਈ ਹੈ ਤਾਂ ਇੱਥੇ ਇਹ ਵੀ ਦੱਸ ਦਈਏ ਕਿ ਇੱਕ ਟੌਪ ਮੋਸਟ ਪੋਸਟ ਜਿਹੜੀ ਹੈ ਜੁਆਇੰਟ ਸੈਕਟਰੀ ਦੀ ਸਿਕਿਉਰਿਟੀ ਦੇ ਇਸ ਵਿਭਾਗ ਦੇ ਵਿੱਚ, ਇਸ ਪਾਰਲੀਮੈਂਟ ਬਿਲਡਿੰਗ ਦੀ ਸਿਕਿਉਰਿਟੀ ਦੇ ਵਿੱਚ, ਤਾਂ ਜੁਆਇੰਟ ਸੈਕਟਰੀ ਸਿਕਿਉਰਿਟੀ ਦੀ ਜਿਹੜੀ ਪੋਸਟ ਸੀਗੀ ਉਹ ਪੰਤਾਲੀ ਦਿਨਾਂ ਤੋਂ ਖਾਲੀ ਸੀ, ਯਾਨੀ ਕਿ ਉਹ ਪੋਸਟ ਭਰੀ ਹੀ ਨਹੀਂ ਗਈ। ਉਸ ਪੋਸਟ ਦੇ ਉੱਤੇ ਕੋਈ ਜੁਆਇੰਟ ਸੈਕਟਰੀ ਆ ਕੇ ਬੈਠਾ ਹੀ ਨਹੀਂ ਜਿਹੜਾ ਕੋਈ ਸਿਕਿਉਰਿਟੀ ਦੇ ਉੱਤੇ ਨਜ਼ਰ ਰੱਖ ਸਕਦਾ, ਸਿਕਿਉਰਿਟੀ ਦੇ ਪ੍ਰਬੰਧਾਂ ਤੇ ਨਜ਼ਰ ਰੱਖ ਸਕਦਾ, ਔਰ ਤਾਂ ਕਰਕੇ ਵੀ ਇਸ ਦੇ ਨਾਲ ਪ੍ਰਭਾਵਿਤ ਹੋਇਆ ਇਹ ਸਾਰਾ ਕਾਂਡ ਔਰ ਤੇਰਾਂ ਤਰੀਕ ਨੂੰ ਉਹ ਸਿਕਿਉਰਿਟੀ ਬ੍ਰੀਚ ਜਿਹੜਾ ਹੋਂਦ ਦੇ ਵਿੱਚ ਆਇਆ। ਇੱਕ ਪਾਸੇ ਆਰਟੀਫਿਸ਼ੀਅਲ ਇੰਟੈਲੀਜੈਂਸ ਨਾਲ ਲੈਸ ਸਿਕਿਉਰਿਟੀ ਪ੍ਰਣਾਲੀ ਜਿਹੜੀ ਅਖਬਾਰਾਂ ਦੇ ਵਿੱਚ ਵੱਡੇ ਵੱਡੇ ਅਕਸ਼ਰਾਂ ਦੇ ਵਿੱਚ ਲਿਖੀ ਗਈ ਸੀ, ਨਾ ਉਹ ਟੈਕਨੋਲੋਜੀ ਉਸ ਥਾਂ ਦੇ ਉੱਤੇ ਮਿਲੀ, ਨਾ ਓਨਾ ਸਟਾਫ ਉੱਥੇ ਮੌਜੂਦ ਸੀ ਜਿੰਨਾ ਲੋੜੀਂਦਾ ਸੀਗਾ, ਔਰ ਨਾ ਹੀ ਦੂਜੇ ਪਾਸੇ ਜੁਆਇੰਟ ਸੈਕਟਰੀ ਸਿਕਿਉਰਿਟੀ ਮੌਜੂਦ ਸੀਗੇ ਜਿਹਨਾਂ ਨੂੰ ਉੱਥੇ ਹੋਣਾ ਚਾਹੀਦਾ ਸੀ। ਪਿਛਲੇ ਪੰਤਾਲੀ ਦਿਨਾਂ ਤੋਂ ਇਹ ਜੁਆਇੰਟ ਸੈਕਟਰੀ ਦੀ ਪੋਸਟ ਸੱਖਣੀ ਪਈ ਹੋਈ ਹੈ, ਖਾਲੀ ਪਈ ਹੋਈ ਹੈ, ਇੱਥੇ ਕੋਈ ਵੀ ਮੌਜੂਦ ਨਹੀਂ ਸੀ। ਤਾਂ ਇਸ ਦੀ ਜ਼ਿੰਮੇਵਾਰੀ ਕਿਸ ਦੀ ਹੋਣੀ ਚਾਹੀਦੀ ਹੈ? ਜਾਂ ਤਾਂ ਪਾਰਲੀਮੈਂਟ ਦੇ ਪ੍ਰਸ਼ਾਸਨਿਕ ਵਿਭਾਗ ਦੀ ਇਹ ਜ਼ਿੰਮੇਵਾਰੀ ਹੋਣੀ ਚਾਹੀਦੀ ਹੈ, ਜੋ ਕੋਈ ਵੀ ਪਾਰਲੀਮੈਂਟ ਨੂੰ ਚੱਲਣ ਦੇ ਵਿੱਚ, ਚਲਾਉਣ ਦੇ ਵਿੱਚ ਮਦਦਗਾਰ ਹੁੰਦਾ ਆ, ਜੋ ਵੀ ਇਸ ਦੀ ਜ਼ਿੰਮੇਵਾਰੀ ਚੱਕਦਾ, ਜਾਂ ਫਿਰ ਕੇਂਦਰ ਸਰਕਾਰ ਦੀ ਹੁੰਦੀ ਹੈ ਜਿਸ ਦੇ ਅਧੀਨ ਇਹ ਸਾਰਾ ਕੁਝ ਆਉਂਦਾ। ਵੱਡੇ ਸਵਾਲ ਖੜੇ ਹੋ ਰਹੇ ਨੇ ਕਿਉਂਕਿ ਹੈਰਾਨ ਕਰ ਦੇਣ ਵਾਲੇ ਤੱਥ ਨੇ। ਇੱਕ ਪਾਸੇ ਤਾਂ ਦੋ ਸੌ ਤੀਹ ਦੇ ਕਰੀਬ ਮੁਲਾਜ਼ਮ ਜਿਹੜੇ ਜਿਨ੍ਹਾਂ ਦੀ ਗਿਣਤੀ ਚਾਲੀ ਫੀਸਦੀ ਜ਼ਿਆਦਾ ਇਸ ਤੋਂ ਹੋਣੀ ਚਾਹੀਦੀ ਸੀਗੀ, ਚਾਲੀ ਪਰਸੈਂਟ ਸ਼ਾਰਟੇਜ ਦੱਸਿਆ ਜਾ ਰਿਹਾ ਹੈ ਇੱਥੇ ਮੁਲਾਜ਼ਮਾਂ ਦੇ ਵਿੱਚ, ਔਰ ਦੂਜੇ ਪਾਸੇ ਜੁਆਇੰਟ ਸੈਕਟਰੀ ਦਾ ਹੋਣਾ ਇੱਥੇ ਜ਼ਰੂਰੀ ਸੀ, ਪਰ ਜੁਆਇੰਟ ਸੈਕਟਰੀ ਇੱਥੇ ਮੌਜੂਦ ਨਹੀਂ ਸੀ। ਤੀਜੀ ਵੱਡੀ ਗੱਲ, ਜਦੋਂ ਗੈਸ ਕੈਨਿਸਟਰਸ ਖੋਲੇ ਗਏ ਤਾਂ ਉੱਥੇ ਸਮੋਕ ਡਿਟੈਕਟਰਸ ਹੀ ਐਕਟੀਵੇਟ ਨਹੀਂ ਹੋਏ, ਤਾਂ ਇੱਥੋਂ ਦੀ ਸਿਕਿਉਰਿਟੀ ਦਾ ਅਨੁਮਾਨ ਆਪ ਹੀ ਲਗਾਇਆ ਜਾ ਸਕਦਾ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਆਪ ਹੀ ਇਸ ਪਾਰਲੀਮੈਂਟ ਦੀਆਂ ਵਿਸ਼ੇਸ਼ਤਾਵਾਂ ਵੀ ਗਿਣਾਈਆਂ ਸੀ ਉਸ ਵੇਲੇ, ਜਦੋਂ ਹੱਥ ਦੇ ਵਿੱਚ ਸੈਂਗੋਲ ਫੜ ਕੇ ਤੇ ਪਾਰਲੀਮੈਂਟ ਦੇ ਵਿੱਚ ਸ਼ੋਭਿਤ ਕੀਤਾ ਸੀ ਔਰ ਇਸ ਨੂੰ ਨਿਆਂ ਦਾ ਨਵਾਂ ਪ੍ਰਤੀਕ ਦੱਸਿਆ ਸੀ। ਪਰ ਦੂਜੇ ਪਾਸੇ ਇਸ ਅਤ ਆਧੁਨਿਕ ਪਾਰਲੀਮੈਂਟ ਦੇ ਇਹ ਹਾਲਾਤ ਵੇਖ ਕੇ ਸਵਾਲ ਜ਼ਰੂਰ ਖੜੇ ਹੋ ਰਹੇ ਨੇ। ਇਹਨਾਂ ਰਿਪੋਰਟਾਂ ਦੇ ਆਧਾਰ ਦੇ ਉੱਤੇ ਸਵਾਲ ਖੜੇ ਹੋ ਰਹੇ ਨੇ ਕਿ ਸਿਕਿਉਰਿਟੀ ਕਿੱਥੇ ਸਟੈਂਡ ਕਰ ਰਹੀ ਹੈ। ਖੈਰ, ਇਹੋ ਜਿਹੇ ਹਾਲਾਤਾਂ ਨਾਲ ਨਜਿੱਠਣ ਵਾਸਤੇ ਹੋ ਸਕਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਪੁਖਤਾ ਪ੍ਰਬੰਧ ਕੀਤੇ ਜਾਣ, ਪਰ ਅਜੇ ਤੱਕ ਪਾਰਲੀਮੈਂਟ ਇਸੇ ਤਰ੍ਹਾਂ ਕੰਮ ਕਰ ਰਿਹਾ ਸੀ, ਯਾਨੀ ਕਿ ਸ਼ਾਰਟੇਜ ਆਫ EMPLOYEES ਔਰ ਦੂਜੇ ਪਾਸੇ ਸ਼ਾਰਟੇਜ ਆਫ ਸਿਕਿਉਰਿਟੀ। ਨਾ ਹੀ ਸਿਕਿਉਰਿਟੀ ਦੇ ਨਾਲ ਸੰਬੰਧਿਤ ਜੁਆਇੰਟ ਸੈਕਟਰੀ ਉੱਥੇ ਪੰਤਾਲੀ ਦਿਨਾਂ ਤੋਂ ਮੌਜੂਦ ਸਨ। ਆਪਣੇ ਆਪ ਦੇ ਵਿੱਚ ਵੱਡੇ ਸਵਾਲ ਨੇ, ਪਰ ਇਸ ਨੂੰ ਲੈ ਕੇ ਆਉਣ ਵਾਲੇ ਸਮੇਂ ਦੇ ਵਿੱਚ ਕੀ ਕੁਝ ਕੀਤਾ ਜਾਂਦਾ, ਇਸ ਦੇ ਉੱਤੇ ਹੁਣ ਸਵਾਲ ਔਰ ਸਾਰਾ ਦਾਰੋਮਦਾਰ ਟਿਕਿਆ ਹੋਇਆ। ਜੋ ਵੀ ਹੋਏਗਾ ਤੁਹਾਨੂੰ ਦੱਸਦੇ ਰਵਾਂਗੇ, ਉਦੋਂ ਤੱਕ ਲਈ ਬਣੇ ਰਹੋ one india punjabi ਤੇ।
Subscribe to One India channel and never miss an update.